ਆਪਣਾ ਤੇ ਕਿਹੜਾ ਪਿੰਡ ਹੈ ਜੀ?
ਹਰਜਿੰਦਰ ਸਿੰਘ।
ਹਾਂਜੀ।
ਸਨ of Darshan Singh, ਪਿੰਡ ਦੀਨੇਵਾਲ ਜੀ।
ਅੱਛਾ ਜੀ, ਤੇ ਕੀ ਮਾਮਲਾ ਜੀ ਸਾਰਾ ਜਿਹੜਾ ਤੁਹਾਡੇ ਬੱਚਿਆਂ ਵੱਲੋਂ ਕਿਹਾ ਕਿ ਤੁਸੀਂ ਕਰਦੇ?
ਇਹ ਮਹਾਰਾਜ ਜੀ ਪੈਸਿਆਂ ਦਾ frod ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣ ਤੇ ਅਸੀਂ ਕਿਤੇ ਹੋਰ ਥਾਂ ਟਿੰਡ ਫੁੱਟੀ ਚੁੱਕ ਕੇ ਉੱਡ ਕੇ ਤੇ ਲੈ ਜਾਂਗੇ, ਤੇ ਪੈਸੇ ਜਾ ਇਕੱਠੇ ਹੋ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ।
ਜੀ।
ਤੇ ਇਹ ਕਰਕੇ ਜੀ ਆਪਾਂ ਨੇ ਬਿਲਕੁਲ ਓਕੇ ਤੁਹਾਡੇ ਅੱਗੇ ਖੜੇ ਆ।
ਅੱਛਾ ਜੀ, ਤੁਹਾਡੀ ਉਮਰ ਕਿੰਨੀ ਹੈ ਜੀ?
ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ, 60 ਹੋ ਹੀ ਗਈ ਕਿ।
60 ਸਾਲ ਤੱਕ ਕੋਈ ਤੁਸੀਂ ਕੋਈ ਨਸ਼ਾ ਕਰਦੇ?
ਨਹੀਂ ਜੀ ਨਹੀਂ ਜੀ, ਕਿਰਪਾ ਮਾਰੀ ਨਹੀਂ ਆ ਕਿ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਸ਼ਾ ਹੀ ਨਹੀਂ।
ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ? ਤੁਸੀਂ ਕੀ ਕੰਮ ਕਰਦੇ?
ਮੈਂ ਆਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦੇ ਆ ਜੀ ਬਸ, ਹੋਰ ਤੇ ਆਪਣੇ ਕੋਲ ਕੋਈ ਹੈ ਨਹੀਂਗਾ।
ਪੈਲੀ ਕਿੰਨੀ ਹੈ ਜੀ?
ਪਹਿਲੀ ਵਾਰ ਠੀਕ ਆ, ਟਾਈਮ ਪਾਸ ਹੋਣ ਜੋਗੀ ਹੈਗੀ ਹੈ ਜੀ।
ਸਹੁਰਿਆਂ ਦੀ ਕਿੰਨੀ ਪੈਲੀ ਜੀ ਜਿਹੜੀ ਉਹਨਾਂ?
ਸਹੁਰਿਆਂ ਦੀ 11 ਕਿੱਲੇ ਪੈਲੀ ਦੇ ਆ, ਟਰੈਕਟਰ ਆ ਉਹਨਾਂ ਦੇ ਕੋਲ, ਦੋ ਦੁਕਾਨਾਂ ਸਾਲੇ ਮੇਰੇ ਦੀ ਹਰਚੋਵਾਲ ਸ਼ਹਿਰ ਦੇ ਵਿੱਚ ਆ।
ਅੱਛਾ ਜੀ।
ਗੁਰਮੀਤ ਸਿੰਘ ਔਰ ਰਿੰਕੂ, ਇੱਕ ਦੀ ਪੈਟਰੋਲ ਪੰਪ ਦੇ ਸਾਹਮਣੇ ਆ ਦੁਕਾਨ, ਇੱਕ ਦੀ ਡਾਕਟਰ ਦੇ ਲਾਗੇ ਦੁਕਾਨ ਆ।
ਤੁਸੀਂ ਆਪਣੇ ਬੱਚਿਆਂ ਨੂੰ ਤੇ ਪਤਨੀ ਨੂੰ ਕੁੱਟਦੇ ਸੀ?
ਨਾ ਜੀ ਨਾ ਜੀ, ਇਹ ਤੇ ਜਲੇਮ ਲੱਗ ਰਹੇ ਜੀ ਜਿਵੇਂ ਹੀ।
ਅੱਛਾ ਜੀ।
ਨਹੀਂ, ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ ਜੀ।
ਤੁਹਾਡੇ ਵੱਖ ਹੋਣ ਦਾ ਕਾਰਨ ਕੀ ਸੀ?
ਵਾਕਿਆ ਉਹੀ ਤੁਹਾਨੂੰ ਦੱਸਿਆ ਕਿ ਬਲਵਿੰਦਰ ਸਿੰਘ ਬਿੱਲਾ ਸੀਗਾ ਨਾਗੋਵਾਲੀਆ ਉਹਨਾਂ ਹੀ ਬੇੜਾ ਗਰਕ ਕਰ ਦਿੱਤਾ ਤੇ ਆਪ ਕੈਨੇਡਾ ਜਾ ਵੜੇ ਦੋਵੇਂ ਜੀ।
ਜੀ। ਹੋਰ ਕਿੰਨੇ ਜਿਹੜੇ ਵਿਅਕਤੀ ਜਿਨ੍ਹਾਂ ਨਾਲ ਤੁਹਾਡੀ ਪਤਨੀ ਦੇ ਸੰਬੰਧ ਰਹੇ?
ਦੋ ਛੱਜਲਵੱਡੀ ਦੇ ਸੀ, ਇੱਥੋਂ ਦੇ ਸੀ ਆਪਣੇ ਦੇ ਮੱਲੀਆਂ ਦੇ।
ਜੀ।
ਤੇ ਇੱਕ ਹੈਗਾ ਸੀਗਾ ਖਡੂਰ ਸਾਹਿਬ ਦਾ।
ਜੀ।
ਇੱਕ ਹੈਗਾ ਛੱਜਲਵੱਡੀ ਦਾ ਹਲਵਾਈ।
ਜੀ।
ਇਹਨਾਂ ਜਣਿਆਂ ਦੇ ਕਿ ਹੋਰ ਜਿਹੜੇ ਗੁਪਤ ਆ ਉਹ ਤਾਂ ਮਹਾਰਾਜ ਜਾਣਦਾ ਸੱਚੇ ਪਾਤਸ਼ਾਹ, ਆਪਾਂ ਨਹੀਂ ਇਹਨਾਂ ਕੋਈ ਬਿਆਨ ਕਰ ਸਕਦੇ।
ਸੱਚਮੁੱਚ ਹੀ ਆਪਣੇ ਬੱਚਿਆਂ ਦੇ ਹੱਥ ਤੰਦਰਿਆਂ ਦੇ ਵਿੱਚ ਦੇ ਕੇ ਕੁੱਟਦੇ ਰਹੇ ਹੋ?
ਵਾਹਿਗੁਰੂ।
ਤੁਸੀਂ ਭੰਗ ਦੇ ਪਕੌੜੇ ਖਾਂਦੇ ਰਹੇ ਹੋ, ਸੱਚਾਈ ਕੀ ਗੱਲਬਾਤ ਕੋਈ?
ਨਾ ਜੀ ਨਾ, ਕਦੀ ਨਸ਼ਾ ਕੀਤਾ ਤੇ ਨਾ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਧਾ ਨਸ਼ਾ।
ਤੁਸੀਂ ਨਾਲ ਆ ਜਾਓ।
ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲੈ ਕੇ, ਇਧਰੋਂ ਮੇਰੀ ਮਾਂ ਜਾਊਗੀ, ਮੈਨੂੰ ਲੈ ਕੇ ਉੱਥੇ ਆਟੋ 'ਚ ਪਾ ਕੇ ਲੈ ਜਾਊਂਗਾ ਤੇ ਗੁਰੂ ਸਾਹਿਬ ਦੇ ਗਾੜੀ ਸਹੁੰ ਖਾ ਲੈਣ ਕਿ ਰਜਿੰਦਰ ਸਿੰਘ ਨਸ਼ਾ ਕਰਦਾ ਸੀ ਕਿ ਜਾਂ ਨਹੀਂ ਕਰਦਾ।
ਜੀ ਤੇ ਜਿਹੜਾ ਉਹਨਾਂ ਵੱਲੋਂ ਕਿਹਾ ਗਿਆ, ਵੇਖੋ ਕਿੰਨੀ ਤਰਾਸਦੀ ਹੈ ਕਿ ਜੇ ਮਰ ਗਿਆ।
ਆਹੋ, ਪਿਓ ਮਾਰਤਾ ਪੈਸਿਆਂ ਦਾ frod ਕਰਕੇ ਕਿ frod ਵੱਜਣ ਡਿਆ ਕਿ ਬਾਹਰੋਂ ਪੈਸੇ ਆਉਣ ਡਿਆ ਪਏ। ਲੱਖ ਮਨਿੰਦਰ ਸਿੰਘ ਮੰਨੇ ਨੇ ਦੇਤਾ, ਲੱਖ ਰੁਪਇਆ ਉਹਨਾਂ ਦੇਤਾ, ਲੱਖ ਰੁਪਇਆ ਯੂਕੇ ਤੋਂ ਆ ਗਿਆ। ਬਿੱਲਾ ਵਾ ਖਿਡਾਰੀ ਦੇ ਕੋਲ ਉਹਦਾ ਦੋਸਤ ਆ, ਉਹਨਾਂ ਲੱਖ ਉਹਨਾਂ ਭੇਜਤਾ, ਹੋਰ ਵੀ ਬੰਦਿਆਂ ਨੇ ਪੈਸੇ ਭੇਜੇ ਆ ਸੁਖਣਾ।
ਕੀ ਇਹ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ?
ਇਹ ਤਾਂ ਜੀ ਪਰਮੇਸ਼ਰ ਨੂੰ ਪਤਾ, ਮੈਂ ਤਾਂ ਕੁਛ ਕਹਿ ਨਹੀਂ ਸਕਦਾ, ਜਿਹੜਾ ਮੇਰੇ ਨਾਲ ਹਾਲਾਤ ਕਰੀ ਜਾਂਦੇ, ਮੈਂ ਤਾਂ ਕੁਛ ਆਂਦਾ ਨਹੀਂ।
ਭੱਜੀਆਂ ਬਾਹਾਂ ਗੱਲ ਨੂੰ ਆ ਜਾਣ।
ਉਹ ਤੇ ਕਿਰਪਾ ਜੇ ਮਹਾਰਾਜ ਦੀ।
ਅੱਛਾ ਜੀ, ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਈਆ ਦਿਹਾੜੀ ਹੋ ਗਈ, ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ।
ਨਹੀਂ ਨਹੀਂ, ਇਹ ਦੱਸਾਂ ਚੇਤਾ ਕਿੱਦਾਂ ਆ, ਜਿਹੜੀਆਂ ਇਹਨਾਂ ਨੇ ਮੇਰੀਆਂ video ਪਾਈਆਂ ਕਿ ਨਸ਼ਾ ਕਰਦਾ ਸੀ, ਮਰ ਗਿਆ ਵਾ, 2 ਸਾਲ ਹੋ ਗਏ ਆ। ਫਿਰ ਮੈਂ ਸਿਰਫ ਇਹੋ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ, ਮਰਿਆ ਨਹੀਂ ਅਜੇ ਮੈਂ।
ਅੱਛਾ ਜੀ।
ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ, ਲੋਕਾਂ ਦੱਸ ਹੀ ਦੇਣਾ ਕਿ ਬਾਬਾ ਜਿੰਦਾ ਮਰ ਗਿਆ। ਮੈਂ ਕਿਹਾ ਬਾਬਾ ਜਿੰਦਾ ਜੇ ਜਿੰਦਾ ਜਾਗਦਾ ਵਾ ਤੇ ਮੈਂ ਇਹ ਕਹਿ ਕੇ ਮਿਸਾਲ ਖੜੀ ਕੀਤੀ, ਨਹੀਂ ਤਾਂ ਮੈਂ ਕੋਈ ਨਹੀਂ ਹੈ video ਬਣਾਉਣੀ ਚਾਹੁੰਦਾ।
ਮਾਤਾ ਜੀ ਨੂੰ ਵੀ ਸਾਂਭਦੇ ਜੇ?
ਹਾਂਜੀ, ਲੈਟਰੀਨ ਬਾਥਰੂਮ ਸਭ ਕੁਝ ਕਰਾਉਨੇ ਆ। ਆਟੋ ਤੋਂ ਮੈਂ ਗੁਜ਼ਾਰਾ ਆਪਣਾ ਕਰਦਾ।
ਤੁਹਾਡੇ ਮਾਤਾ ਜੀ ਦਾ ਚੂਲਾ ਕਿਸ ਤਰ੍ਹਾਂ ਟੁੱਟਿਆ ਜੀ?
ਉਹਨੇ ਬੂਟਾਂ ਨਾਲ ਠੁੱਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੁੱਡ ਮਾਰਿਆ ਤੇ ਹੱਡੀ ਕਰੈਕ ਭੈਣ ਹੋ ਗਈ। 1.5 ਲੱਖ ਰੁਪਈਆ ਹੁਣ ਮੰਗਦੇ ਸੀ ਇਹਦਾ ਚੂਲਾ ਪਾਉਣ ਦਾ। 12 ਹਸਪਤਾਲਾਂ 'ਚ ਮੈਂ ਗਿਆ, ਕਿੱਥੇ ਜਲੰਧਰ ਕੈਂਡੀ ਹਸਪਤਾਲ, ਬਾਈਪਾਸ ਤੇ ਪਠਾਨਕੋਟ ਤੇ, ਕਿੱਥੇ ਭੁਲੱਥ, ਕਿੱਥੇ ਆਪਣੇ tarantaran ਬਾਬਾ ਜੀ ਦਾ ਹਸਪਤਾਲ, ਫਿਰ ਆ ਬਿਆਸ, ਫਿਰ ਇੱਥੇ ਹੈਗਾ ਮੀਤ ਹਸਪਤਾਲ, ਫਿਰ ਬਟਾਲੇ ਹਸਪਤਾਲ। ਸਾਰਿਆਂ ਤੋਂ ਹੋ ਗਿਆ, ਹੱਥ ਪੱਲਾ ਜੋੜ ਕੇ ਕਹਿੰਦਾ, ਬਾਬਾ ਜੀ, ਇਹਦਾ ਭੋਗ ਪੈ ਜਾਣਾ ਜੇ ਤੁਸੀਂ ਆਪਰੇਸ਼ਨ ਕਰਾ ਲਿਆ ਤੇ 1.5 ਲੱਖ ਲੈ ਆਓ, ਚੂਲਾ ਤੁਹਾਡਾ ਬਣਾ ਦਾਂਗੇ।
ਜਿਹੜਾ ਉਹਨਾਂ ਨੇ ਹੁਣ ਉੱਥੇ ਬਾਬਾ ਜੀ ਖੋਖਾ ਲਾਇਆ, ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ?
ਉਹ ਤੇ ਵੈਸੇ ਧੀ ਜਵਾਨ ਆ, ਉਹ ਤੇ ਗਲਤ ਆ।
ਅੱਛਾ ਜੀ।
ਗਲਤ ਹੈ ਜੀ, ਗਲਤ।
ਗਲਤ ਕੰਮ ਆ। ਕੋਈ ਸਿਲਾਈ ਦਾ ਕੰਮ ਕਰਦੀ, ਆਪਣਾ ਪਾਰਲਰ ਦੀ ਦੁਕਾਨ ਘਰ ਖੋਲ੍ਹ ਲੈਂਦੀ, ਉਹ ਵੈਸੇ ਠੀਕ ਸੀ। ਇਹ ਰੋਡ ਦੇ ਤੇ ਹੁਣ ਕੁੜੀ ਉਹਨਾਂ ਨੂੰ ਚਾਹ ਫੜਾਉਂਦੀ ਆ। ਤੇ ਅਸੀਂ ਹੁਣ ਮਨ 'ਚ ਸੋਚਦੇ ਆ ਤੇ ਬੜਾ ਕੰਮ ਖਰਾਬ ਆ।
ਅੱਛਾ ਜੀ।
ਕਿ ਅੱਜ ਕੱਲ੍ਹ ਰਿਵਾਜ ਇਹ ਆ, ਚੁੱਕ ਕੇ ਵਿੱਚ ਮਾਰ ਗਿਆ ਕੋਈ, ਤਾਂ ਕੀ ਕਰਾਂਗੇ, ਕਿੱਥੋਂ ਧੀ ਲੱਭਾਂਗੇ ਆਪਾਂ? ਭਾਵੇਂ ਉਹਦੇ ਕੋਲ ਆ ਤੇ ਭਾਵੇਂ ਮੇਰੇ ਕੋਲ ਆ।
ਬੇਦਖਲ ਕੀਤਾ ਹੋਇਆ?
ਬੇਦਖਲ ਘਰ ਦੀ ਨੂੰ ਕੀਤਾ, ਕੱਲੀ ਨੂੰ।
ਅੱਛਾ ਜੀ।
ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ।
ਅੱਛਾ ਜੀ, ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦਿਲੋਂ ਤਾਂ?
ਅਸੀਂ ਦਿਲੋਂ ਕਰਦੇ ਆ ਪਿਆਰ।
ਅੱਛਾ ਜੀ।
ਆਹੋ।
ਠੀਕ ਹੈ ਜੀ।
ਅਸੀਂ ਰੋ ਕੇ ਆਨੇ ਆ ਕਿ ਦੋਵਾਂ ਜੀ ਤੇ ਆਪਣੀ ਕੁੜੀ ਨੂੰ, ਕੋਮਰੀ ਕੌਰ ਬੇਟੀ ਤੇ ਆਪਣਾ ਰਾਜਨਪ੍ਰੀਤ ਸਿੰਘ ਲੜਕਾ। ਉਹ ਵੇਹਣਾ ਮੈਂ ਜਦੋਂ ਭਾਂਡੇ ਧੋਂਦਾ।
ਜੀ।
ਅਸੀਂ ਭੈਣ ਉਹ ਆਟੋ ਚਲਾ ਕੇ ਗਿਆ ਕਰਨੇ ਤੇ ਤੁਸੀਂ ਭਾਂਡੇ ਮਾਂਜਣੇ ਲੋਕਾਂ ਜੂਠੇ, ਅੰਮ੍ਰਿਤਧਾਰੀ ਸਿੰਘ ਆਪਾਂ ਸਾਰੇ।
ਕਿੰਨੀ ਜ਼ਮੀਨ ਹੈ ਤੁਹਾਡੇ ਕੋਲ ਬਾਬਾ ਜੀ?
ਜ਼ਮੀਨ ਵੈਸੇ 3 ਕੁ ਕਿੱਲੇ ਹੈਗੀ ਆ, ਟਾਈਮ ਪਾਸ ਹੋਈ ਜਾਂਦਾ ਜੀ।
ਅੱਛਾ ਜੀ।
ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ, ਵੱਡਾ ਭਰਾ ਚੜ੍ਹਾ ਗਿਆ।
ਰੋਟੀ ਵੀ ਆਪ?
ਰੋਟੀ ਆਪ ਪਕਾਉਣੇ ਆ, ਚਾਹ ਆਪ, ਲੈਟਰੀਨ ਬਾਥਰੂਮ ਮਾਤਾ ਮੈਂ ਕਰਾਉਣਾ, ਕਿਸੇ ਵੇਲੇ 12 ਵਜੇ ਉਠਾ ਦਿੰਦੀ ਆ, ਕਿਸੇ ਵੇਲੇ ਤੜਕੇ 4 ਵਜੇ ਲੀੜੇ ਕੱਪੜਾ ਉਹਦਾ ਧੋਣਾ, ਉਹਨੂੰ ਮੈਂ ਨਹਾਉਣਾ ਆਪ।
ਅੱਛਾ ਜੀ।
ਕਛਹਿਰੇ ਤੱਕ ਬਦਲੀ ਕਰਦਾ ਤੌਲੀਆ ਪਾ ਕੇ। ਵੇਖੋ ਜੀ।
ਹਾਂਜੀ ਬਾਬਾ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ।
ਇਹ ਤੁਹਾਡੇ ਪਿੰਡ ਦੇ ਨੇ ਬਾਬਾ ਜੀ, ਇਹ ਕੋਈ ਨਸ਼ਾ ਨੁਸ਼ਾ ਕਰਦੇ ਨੇ?
ਨਾ ਜੀ ਨਾ, ਕੋਈ ਵੈਲ ਨਹੀਂ ਕਰ, ਬਚਪਨ ਤੋਂ ਵੀ ਇਕੱਠੇ ਰਹੇ, ਇੱਕੋ ਪਿੰਡ ਸਾਡਾ ਜੱਦੀ ਪੁਰਸ਼ੀ ਪਿੰਡ ਘਸੀਟਪੁਰਾ ਪਿੱਛੋਂ।
ਅੱਛਾ ਜੀ।
ਅਸੀਂ ਸਾਰੇ ਇਕੱਠੇ ਆ, ਘਸੀਟਪੁਰ ਗਏ, ਸਾਰੇ ਇਕੱਠੇ ਅਸੀਂ।
ਅੱਛਾ।
ਕੋਈ ਗੱਲ ਨਹੀਂ ਕਿ ਨਸ਼ੇ ਦਾ ਕੋਈ ਵੈਲ ਨਹੀਂ ਹੈਗਾ।
ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ, ਉਹ ਕੀ ਕਹਿਣਾ?
ਉਹ ਜੀ ਬਿਲਕੁਲ ਨਜਾਇਜ਼ ਆ।
ਅੱਛਾ ਜੀ।
ਨਜਾਇਜ਼ ਹੋ ਰਿਹਾ, ਸਹੀ ਨਹੀਂ ਗਾ ਉਹ ਕੰਮ।
ਅੱਛਾ ਜੀ।
ਮੈਂ ਵੀ ਜਾਂਦਾ ਰਿਹਾ ਲੈਂਟਰ ਪਾਉਣ, ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉੱਥੇ ਸੱਜਲ ਵੱਡੀ।
ਇਹ ਤਾਂ ਕਰਕੇ ਤੇ ਨਹੀਂ ਹਾਮੀ ਭਰਦੇ ਕਿ ਪੂਰਾ ਪਿੰਡ ਹੀ ਹਾਮੀ ਭਰਦਾ ਇਹਨਾਂ ਦਾ?
ਨਹੀਂ ਜੀ, ਸਾਰਾ ਪਿੰਡ ਹੀ ਹਾਮੀ ਭਰੂਗਾ ਜੀ।
ਅੱਛਾ ਜੀ।
ਜਦੋਂ ਤੁਸੀਂ ਗੱਲ ਕਰੋ, ਸਾਰੇ ਪਿੰਡ ਦੇ ਬਾਬੇ ਦੀ ਗੱਲ ਕਰੋ, ਚੱਲੂਗੀ। ਹਾਂਜੀ।
DELHI CRIME NATIONAL NEWS, नज़र सब पर।